ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਅੰਗੂਰਾਂ ਦੀ ਕੁਲਫੀ। ਤੁਸੀਂ ਸੋਚਦੇ ਹੋਵੋਗੇ ਕਿ ਅੰਗੂਰਾਂ ਦੀ ਕੁਲਫੀ ਬਣਾਉਣ ਦੀ ਕੀ ਲੋੜ ਹੈ, ਇਦਾਂ ਹੀ ਖਾ ਲਓ। ਕਈ ਵਾਰ ਇਸ ਤਰ੍ਹਾਂ ਹੁੰਦਾ ਹੈ ਕਿ ਅੰਗੂਰ ਸਾਡੇ ਬਹੁਤ ਸਾਰੇ ਲੱਗੇ ਹੁੰਦੇ ਆ ਤੇ ਖਾਣ ਦਾ ਮਨ ਵੀ ਨਹੀਂ ਕਰਦਾ ਹੈਗਾ, ਜਾਂ ਫਿਰ ਬੀਜ ਵਾਲੇ ਅੰਗੂਰ ਹੁੰਦੇ ਆ। ਇਹ ਸਪੈਸ਼ਲੀ ਬੀਜ ਵਾਲੇ ਅੰਗੂਰ ਸੀਗੇ, ਇਸ ਲਈ ਮੈਂ ਇਹਨਾਂ ਦੀ ਕੁਲਫੀ ਬਣਾ ਲਈ ਆ, ਜਾਂ ਫਿਰ ਜੂਸ ਇਹਨਾਂ ਦਾ ਬਣਾ ਕੇ ਪੀ ਲਈਦਾ। ਫਿਰ ਖਾਣ 'ਚ ਬੀਜ ਆ ਜਿਹੜੇ ਮੂੰਹ 'ਚ ਆਉਂਦੇ ਆ, ਇਸ ਤਰ੍ਹਾਂ ਤੁਸੀਂ ਛਾਣ ਕੇ ਅਲੱਗ ਕਰ ਸਕਦੇ ਹੋ। ਸਾਰੇ ਅੰਗੂਰ ਇਹ ਕਾਲੇ ਜਿਹੇ ਅੰਗੂਰ ਸੀਗੇ। ਸਾਰੇ ਅੰਗੂਰ ਆ ਜਿਹੜੇ ਇਸ ਤਰ੍ਹਾਂ ਆਪਾਂ ਅਲੱਗ-ਅਲੱਗ ਕਰ ਲਵਾਂਗੇ। ਡੰਡੀਆਂ ਇਹਨਾਂ ਦੀਆਂ ਹਟਾ ਦੇਵਾਂਗੇ ਤੇ ਅੰਗੂਰ ਆ ਜਿਹੜੇ ਅਲੱਗ ਕੱਢ ਲਵਾਂਗੇ। ਇਹ ਬਹੁਤ ਹੀ ਜ਼ਿਆਦਾ ਟੇਸਟੀ ਜੂਸ ਬਣਾਓ ਚਾਹੇ ਆਈਸਕ੍ਰੀਮ ਬਣਾਓ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ। ਇਸ ਤਰ੍ਹਾਂ ਆਪਾਂ ਸਾਰੇ ਅੰਗੂਰ ਅਲੱਗ ਕਰ ਲਏ। ਇਹਨਾਂ ਨੂੰ ਚੰਗੀ ਤਰ੍ਹਾਂ ਧੋਣ ਤੋਂ ਬਾਅਦ ਆਪਾਂ ਇੱਕ ਜਾਰ ਦੇ ਵਿੱਚ ਪਾ ਲਵਾਂਗੇ। ਤੁਸੀਂ ਮਿਕਸੀ ਦੇ ਵਿੱਚ ਵੀ ਬਣਾ ਸਕਦੇ ਹੋ, ਮੈਂ ਗ੍ਰਾਈਂਡਰ ਦੇ ਨਾਲ ਬਣਾਉਂਗੀ। ਤੇ ਸਾਰੇ ਅੰਗੂਰ ਆਪਾਂ ਇਹਦੇ ਵਿੱਚ ਜਿਹੜੇ ਸ਼ਿਫਟ ਕਰ ਲਵਾਂਗੇ। ਹੁਣ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਸਮਾਨ ਆਪਾਂ ਐਡ ਕਰ ਦੇਵਾਂਗੇ। ਵੈਸੇ ਤਾਂ ਅੰਗੂਰ ਕਾਫੀ ਮਿੱਠੇ ਹੁੰਦੇ ਆ, ਪਰ ਫਿਰ ਵੀ ਆਪਾਂ ਥੋੜ੍ਹਾ ਬਹੁਤ ਇਹਨੂੰ ਫਲੇਵਰ ਦੇਣ ਵਾਸਤੇ ਇਹਦੇ ਵਿੱਚ ਚੀਜ਼ਾਂ ਪਾ ਲਵਾਂਗੇ। ਆਪਾਂ ਪਾਇਆ ਥੋੜ੍ਹਾ ਜਿਹਾ ਕਾਲਾ ਨੂਣ, ਥੋੜ੍ਹਾ ਜਿਹਾ ਆਪਾਂ ਪਾਇਆ ਏ ਸਾਦਾ ਨੂਣ, ਉਸ ਤੋਂ ਬਾਅਦ ਕਾਲੀ ਮਿਰਚ ਪਾਈ ਹੈ ਥੋੜ੍ਹੀ ਜਿਹੀ, ਤੇ ਨਾਲ ਹੀ ਆਪਾਂ ਪਾ ਦੇਵਾਂਗੇ ਸਵਾਦ ਅਨੁਸਾਰ ਦੋ ਚਮਚ ਚੀਨੀ। ਦੋ ਤੋਂ ਤਿੰਨ ਚਮਚ ਚੀਨੀ ਹੈ ਜਿਹੜੀ ਤੁਸੀਂ ਪਾ ਲਓ। ਇਹਦੇ ਨਾਲ ਕੀ ਹੁੰਦਾ ਹੈ, ਟੇਸਟ ਆ ਬੈਲੈਂਸ ਹੋ ਜਾਂਦਾ ਹੈ। ਫਿਰ ਜਿਹੜੀ ਤੁਹਾਡੀ ਆਈਸਕ੍ਰੀਮ ਜਾਂ ਫਿਰ ਕੁਲਫੀ ਆ ਟੇਸਟੀ ਬਣ ਕੇ ਤਿਆਰ ਹੋ ਗਈ। ਤੇ ਇਹਨੂੰ ਲਵਾਂਗੇ ਆਪਾਂ ਪੀਸ। ਪੀਸਣ ਤੋਂ ਬਾਅਦ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਆ, ਵਿੱਚ ਮੈਂ ਪਾਣੀ ਪਾ ਲਿਆ ਸੀ ਠੰਡਾ। ਪਹਿਲਾਂ ਤੁਸੀਂ ਥੋੜ੍ਹਾ ਪਾਣੀ ਪਾ ਲੈਣਾ, ਬਾਅਦ ਦੇ ਵਿੱਚ ਹੋਰ ਪਾਣੀ ਆ ਜਿਹੜਾ ਐਡ ਕਰ ਲੈਣਾ। ਤੇ ਇਹਨਾਂ ਨੂੰ ਆਪਾਂ ਛਾ ਛਾਣ ਲਵਾਂਗੇ ਛਾਨਣੀ ਦੇ ਨਾਲ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਛਿਲਕੇ ਤੇ ਬੀਜ ਆ ਕਿੰਨੇ ਸਾਰੇ ਹੋ ਗਏ ਆ, ਬਹੁਤ ਸਾਰੇ ਬੀਜ ਆ ਇਹਦੇ ਵਿੱਚੋਂ ਨਿਕਲੇ ਆ। ਛਿਲਕੇ ਤੇ ਬੀਜ ਅਲੱਗ ਕਰ ਲਵਾਂਗੇ, ਜੂਸ ਜੂਸ ਆਪਾਂ ਜਿਹੜਾ ਕੱਢ ਲਵਾਂਗੇ। ਤੁਸੀਂ ਚਾਹੋ ਇਹਦੇ ਵਿੱਚ ਥੋੜ੍ਹਾ ਜਿਹਾ ਸੋਡਾ ਵੀ ਪਾ ਸਕਦੇ ਹੋ, ਸੋਡੇ ਨਾਲ ਵੀ ਫਲੇਵਰ ਬਹੁਤ ਵਧੀਆ ਹੋ ਜਾਂਦਾ ਹੈ, ਚਾਹੇ ਜੂਸ ਆ ਚਾਹੇ ਆਈਸਕ੍ਰੀਮ ਆ। ਹੁਣ ਮੈਂ ਜਿਹੜੇ ਇਹ ਗੱਤੇ ਵਾਲੇ ਕੱਪ ਆ ਇਹ ਲੈ ਲਏ ਆ। ਇਹਨਾਂ ਦੇ ਵਿੱਚੋਂ ਜਿੰਨੀ ਕੁ ਤੁਹਾਨੂੰ ਜ਼ਰੂਰਤ ਆ, ਜਿੰਨੀ ਕੁ ਵੱਡੀ ਤੁਸੀਂ ਕੁਲਫੀ ਬਣਾਉਣੀ ਆ, ਉਸ ਹਿਸਾਬ ਨਾਲ ਜੂਸ ਇਹਦੇ ਵਿੱਚ ਐਡ ਕਰ ਲਓ। ਮੈਂ ਅੱਧੇ ਤੋਂ ਥੋੜ੍ਹਾ ਜਿਹਾ ਉੱਪਰ ਆ ਜਿਹੜਾ ਭਰ ਲਿਆ। ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਜਿਹੜਾ ਫੋਇਲ ਪੇਪਰ ਦੇ ਨਾਲ ਕਵਰ ਕਰ ਦੇਵਾਂਗੇ ਤਾਂ ਕਿ ਆਈਸਕ੍ਰੀਮ ਆਪਣੀ ਵਧੀਆ ਜੰਮ ਜਾਵੇ ਤੇ ਇਹਦੇ ਵਿੱਚ ਆਪਾਂ ਜਿਹੜੇ ਕੁਲਫੀ ਵਾਲੀ ਸਟਿੱਕ ਆਸਾਨੀ ਦੇ ਨਾਲ ਲਗਾ ਸਕੀਏ। ਤੁਸੀਂ ਚਾਹੋ ਕੋਈ ਪਲਾਸਟਿਕ ਦਾ ਲਿਫਾਫਾ ਵਗੈਰਾ ਵੀ ਲਗਾ ਸਕਦੇ ਹੋ, ਤੁਹਾਡੇ ਕੋਲ ਫਾਈਲ ਪੇਪਰ ਨਹੀਂ ਹੈਗਾ ਜਾਂ ਫਰੈਸ਼ ਰੈਪ ਨਹੀਂ ਹੈਗਾ। ਸਾਰਿਆਂ ਨੂੰ ਇਸੇ ਤਰ੍ਹਾਂ ਹੀ ਆਪਾਂ ਢੱਕ ਦੇਵਾਂਗੇ। ਛੋਟੇ ਛੋਟੇ ਟੁਕੜੇ ਮੈਂ ਕੱਟ ਲਏ ਸੀਗੇ। ਇੱਕ ਵਾਰੀ ਬਣਾ ਕੇ ਜ਼ਰੂਰ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਥੋੜ੍ਹਾ ਥੋੜ੍ਹਾ ਕੱਟ ਲਗਾ ਲਵਾਂਗੇ ਸਾਰਿਆਂ ਦੇ ਵਿੱਚ ਤਾਂ ਕਿ ਆਪਾਂ ਜਿਹੜੀ ਸਟਿੱਕ ਆ ਸੈੱਟ ਕਰ ਸਕੀਏ। ਇਹਨੂੰ ਇਹਦੇ ਵਿੱਚ ਆਪਾਂ ਸੈੱਟ ਕਰ ਦੇਵਾਂਗੇ, ਫਿਰ ਹਿੱਲੂ ਡੁੱਲੂਗੀ ਨਹੀਂ, ਐ ਨਾ ਸਿੱਧੀ ਜਿਹੜੀ ਆਪਣੀ ਕੁਲਫੀ ਵਾਲੀ ਸਟਿੱਕ ਰਹੂਗੀ। ਦੂਜੇ ਦੇ ਵਿੱਚ ਵੀ ਸੇਮ ਇਸੇ ਤਰ੍ਹਾਂ ਹੀ ਹਲਕਾ ਜਿਹਾ ਚਾਕੂ ਦੇ ਨਾਲ ਆਪਾਂ ਕੱਟ ਲਗਾ ਦੇਵਾਂਗੇ ਤੇ ਸਟਿੱਕ ਇਹਦੇ ਵਿੱਚ ਸੈੱਟ ਕਰ ਦੇਵਾਂਗੇ। ਤੇ ਸਾਰਿਆਂ ਨੂੰ ਆਪਾਂ ਜਿਹੜਾ ਸੈੱਟ ਕਰ ਲਿਆ ਹੈ। ਉਸ ਤੋਂ ਬਾਅਦ ਇਹਨੂੰ ਆਪਾਂ ਫਰਿੱਜ ਦੇ ਵਿੱਚ ਜੰਮਣ ਲਈ ਪੂਰੀ ਰਾਤ ਦੇ ਲਈ ਬਾਰਾਂ ਘੰਟੇ ਲਈ ਰੱਖ ਦਿੱਤਾ ਸੀ।
ਤੇ ਕੁਲਫੀਆਂ ਤੇ ਆਪਣੀਆਂ ਬਿਲਕੁਲ ਜੰਮ ਕੇ ਤਿਆਰ ਹੋ ਗਈਆਂ ਨੇ, ਸਾਰੀਆਂ ਇਸ ਤਰ੍ਹਾਂ ਜੰਮ ਗਈਆਂ ਨੇ। ਤੇ ਹੁਣ ਆਪਾਂ ਇਹਨਾਂ ਨੂੰ ਜਿਹੜਾ ਮੋਲਡ ਦੇ ਵਿੱਚੋਂ, ਇਸ ਪੇਪਰ ਦੇ ਵਿੱਚੋਂ ਆਪਾਂ ਕੱਢ ਲਵਾਂਗੇ, ਪੇਪਰ ਗਲਾਸ ਦੇ ਵਿੱਚੋਂ। ਇਸ ਤਰ੍ਹਾਂ ਦੋਨੋਂ ਸਾਈਡਾਂ ਨਾਲ ਹੱਥਾਂ ਨਾਲ ਇਹਨੂੰ ਥੋੜ੍ਹਾ ਜਿਹਾ ਆਪਾਂ ਰੱਬ ਕਰਾਂਗੇ ਤਾਂ ਕਿ ਕੁਲਫੀ ਆ ਜਿਹੜੀ ਆਸਾਨੀ ਦੇ ਨਾਲ ਨਿਕਲ ਜਾਵੇ, ਤੇ ਨੀਚੇ ਵੀ ਥੋੜ੍ਹਾ ਜਿਹਾ ਆਪਾਂ ਪ੍ਰੈਸ ਕਰਾਂਗੇ। ਇਸ ਤਰ੍ਹਾਂ ਇਹ ਕੁਲਫੀ ਆਪਣੀ ਮੋਲਡ ਦੇ ਵਿੱਚੋਂ ਨਿਕਲ ਗਈ ਹੈ ਤੇ ਸੇਮ ਸਾਰੀਆਂ ਕੁਲਫੀਆਂ ਆਪਾਂ ਮੋਲਡ ਦੇ ਵਿੱਚੋਂ ਇਸੇ ਤਰ੍ਹਾਂ ਹੀ ਕੱਢ ਲਵਾਂਗੇ। ਦੋਨੋਂ ਸਾਈਡਾਂ ਤੋਂ ਆਪਾਂ ਥੋੜ੍ਹਾ ਜਿਹਾ ਹਲਕਾ ਜਿਹਾ ਰੱਬ ਕਰਾਂਗੇ ਤੇ ਨੀਚੇ ਤੋਂ ਥੋੜ੍ਹਾ ਜਿਹਾ ਪ੍ਰੈਸ ਕਰਾਂਗੇ ਤੇ ਕੁਲਫੀ ਆਪਣੀ ਆਸਾਨੀ ਦੇ ਨਾਲ ਨਿਕਲ ਜੂਗੀ। ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਆ। ਲੋ ਜੀ, ਗਰਮੀ ਦੇ ਵਿੱਚ ਠੰਡੀ ਠੰਡੀ ਕੁਲਫੀ ਆਪਣੀ ਅੰਗੂਰਾਂ ਤੋਂ ਬਣ ਕੇ ਤਿਆਰ ਹੋ ਗਈ ਆ। ਉੱਦਾਂ ਤਾਂ ਅੰਗੂਰ ਕਿਸੇ ਕੰਮ ਦੇ ਨਹੀਂ ਸੀਗੇ, ਬੀਜ ਵਾਲੇ ਸੀਗੇ। ਤੇ ਇਸ ਤਰ੍ਹਾਂ ਤੁਸੀਂ ਆਈਸਕ੍ਰੀਮ ਜਾਂ ਕੁਲਫੀ ਬਣਾ ਕੇ ਖਾ ਸਕਦੇ ਹੋ, ਜੂਸ ਵੀ ਬਣਾ ਕੇ ਪੀ ਸਕਦੇ ਹੋ। ਬਹੁਤ ਹੀ ਹੈਲਦੀ ਤੇ ਆਰਗੈਨਿਕ ਕੁਲਫੀ ਆ ਇਹ ਆਪਣੀ। ਜੇ ਵੀਡੀਓ ਚੰਗੀ ਲੱਗੇ, ਲਾਈਕ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਘੰਟੀ ਵਾਲਾ ਬਟਨ ਦਬਾ ਲਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। Thank you ਜੀ, ਮਿਲਾਂਗੇ ਕਿਸੇ ਨਵੀਂ ਰੈਸਪੀ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ।